ਬੀਤੀ ਰਾਤ ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਪਿੰਡ ਬੁੰਗਲ ਬਧਾਨੀ ਦੇ ਨੇੜੇ ਹਾਦਸਾ ਵਾਪਰਿਆ। ਚੰਬੇ ਤੋਂ ਪਠਾਨਕੋਟ ਆ ਰਹੀ ਬੱਸ ਨੇ ਜਿਹੜਾ ਹੈ ਆਪਣਾ ਕੰਟਰੋਲ ਗਵਾ ਕੇ ਜਿਹੜੀ ਹੈ ਬੱਸ ਪਲਟ ਗਈ ਤੇ ਇੱਕ ਸਵਾਰੀ ਦੀ ਜਿਹੜੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ, 12 ਸਵਾਰੀ ਜ਼ਖਮੀ ਹੋ ਗਏ ਨੇ। ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਪਿੰਡ ਪੁੰਗਲ ਬੰਦਣੀ ਦੇ ਨੇੜੇ ਜਿਹੜਾ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਕਿ ਇੱਕ ਬੱਸ ਚੰਬੇ ਤੋਂ ਪਠਾਨਕੋਟ ਜਾ ਰਹੀ ਸੀ ਅਤੇ ਜਦੋਂ ਇਹ ਪਿੰਡ ਪੁੰਗਲ ਬੰਦਣੀ ਦੇ ਨੇੜੇ ਪਹੁੰਚੀ ਤਾਂ ਅਚਾਨਕ ਕੰਟਰੋਲ ਗਵਾਉਣ ਦੇ ਕਰਕੇ ਜਿਹੜਾ ਹੈ ਬੱਸ ਪਲਟ ਜਾਂਦੀ ਹੈ, ਜਿਸ ਦੇ ਕਰਕੇ ਇੱਕ ਬੱਚ ਜਿਹੜੀ ਹੈ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਹੀ 12 ਜਿਹੜੇ ਸਵਾਰੀ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਨੇ, ਜਿਨ੍ਹਾਂ ਨੂੰ ਕਿ ਪਠਾਨਕੋਟ ਦੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ।
ਸੁਬਹ ਇੱਕ 5:15 ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ 'ਤੇ ਪਿੱਛੇ ਹੀ ਥੋੜ੍ਹਾ ਉਹ ਗੱਡੀ ਜਿਹੜੀ ਬੱਸ ਜਿਹੜੀ ਆ ਉਹ ਸੰਤੁਲਨ ਜਿਹੜਾ ਹੈ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ 'ਤੇ ਹੀ ਪੈ ਗਈ ਹੈ।
ਮੈਮ, ਇਹਦੇ ਵਿੱਚ ਕੋਈ ਡੈਥ ਹੋ ਗਈ?
ਉਹਨਾਂ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜ੍ਹੇ ਸਟੇਬਲ ਹੀ ਨੇ ਪੇਸ਼ੈਂਟਸ।